ਚਲੋ ਆ ਜਾਓ ਦੋਸਤੋ, ਅੱਜ ਤੁਹਾਨੂੰ ਸ਼ਹਿਰ ਪਟਿਆਲਾ ਘੁਮਾ ਕੇ ਲੈ ਕੇ ਆਉਂਦੇ ਆ। ਇੱਕ ਮਿੱਤਰ ਦੀ ਮੈਡੀਸਨ ਪਹੁੰਚਦੀ ਕਰਨੀ ਆ ਉੱਥੇ। ਇਹ ਭਰਾ 1.5 ਕੁ ਸਾਲ ਪਹਿਲਾਂ ਨਾ ਬੇਲੇ ਆ ਕੇ ਦਵਾਈ ਲੈ ਕੇ ਗਿਆ ਤਾ ਡਾਕਟਰ ਸਾਹਿਬ ਤੋਂ, ਤੇ ਰਿਜ਼ਲਟ ਇਹਨੂੰ ਬਹੁਤ ਵਧੀਆ ਲੱਗਿਆ। ਵੈਸੇ ਬਾਹਰ ਆ ਇਹ ਬੰਦਾ, ਤੇ ਕਹਿੰਦਾ ਮੈਂ ਹੁਣ ਜਾ ਰਿਹਾ ਬੁੱਧਵਾਰ ਨੂੰ, ਕਹਿੰਦਾ ਮੇਰੀ ਫਲਾਈਟ ਆ ਤੇ ਅੱਜ ਸ਼ਾਮ ਨੂੰ ਇਹਨੇ ਨਿਕਲਣਾ ਹੈ। ਤੇ ਕਹਿੰਦਾ ਵੀ ਮੇਰੇ ਰੂਮਮੇਟ ਲਈ ਦਵਾਈ ਜੇ ਮੈਨੂੰ ਤੂੰ ਪਟਿਆਲੇ ਫੜਾ ਜਵੇਂ, ਤਾਂ ਮੈਂ ਕਿਹਾ ਯਾਰ ਚਲੋ ਮੰਗਲਵਾਰ ਆ, ਫ੍ਰੀ ਆ, ਮੈਂ ਆ ਜਾਂਦਾ, ਤੂੰ ਆਪਣੀ ਬਾਹਰ ਦੀ ਤਿਆਰੀ ਕਰ। ਤਾਂ ਦੋਸਤੋ ਅੱਜ ਚਲੋ ਪਟਿਆਲਾ ਘੁੰਮ ਕੇ ਆਉਂਦੇ ਆ, ਨਾਲੇ ਨਾਲੇ ਬੰਦੇ ਦੀ ਮੈਡੀਸਨ ਫੜਾ ਆਉਂਦੇ ਆ। ਤੇ ਹੁਣ ਨਾ ਇਹ ਜਿਹੜਾ ਸਰਦੀਆਂ ਦਾ ਸਮਾਂ ਹੈ, ਇਹ ਬੈਸਟ ਟਾਈਮ ਆ ਇਸ ਮੈਡੀਸਨ ਦਾ। ਜੇ ਕੋਈ ਤੁਹਾਡੇ ਵੀ ਲਾਗ ਪਾਸ ਕੋਈ ਮਿੱਤਰ ਪ੍ਰੇਮੀ ਜਾਂ ਤੁਸੀਂ ਆਪ ਢਿੱਲ ਮੱਠ ਹੋਵੇ ਥੋੜ੍ਹੀ ਬਹੁਤੀ, ਤਾਂ ਜ਼ਰੂਰ ਇਹ ਮੈਡੀਸਨ ਮੰਗਾਇਓ। ਜਿਵੇਂ ਮੈਂ ਪਹਿਲਾਂ ਵੀ ਆਪਣੀ ਵੀਡੀਓ 'ਚ ਦੱਸਿਆ ਏ, ਰਜਿਸਟਰਡ ਫਰਮ ਦੀ, ਪੱਕੇ ਬਿੱਲ ਦੀ, ਮੈਡੀਕਲ ਸਟੋਰ ਦੀ। ਆਪਣੇ ਡਾਕਟਰ ਨੂੰ ਦਿਖਾ ਕੇ ਖਾ ਸਕਦੇ ਆ, ਗੂਗਲ ਕਰਕੇ ਖਾ ਸਕਦੇ ਆ ਆਪ। ਵੈਸੇ ਤਾਂ ਇਹਦੇ 'ਚ ਜਿੰਨਾ ਸਮਾਨ ਆ ਸਾਰਾ ਪੰਸਾਰੀ ਦਾ ਹੈ, ਠੀਕ ਹੈ ਜੀ। ਸੋ ਇਹ ਭਰਾ ਪਹਿਲਾਂ ਵੀ ਆਇਆ ਹੋਇਆ ਹੈ ਮੇਰੇ ਪਿੰਡ। ਚਲੋ ਜੀ, ਅੱਜ ਫਿਰ ਪਟਿਆਲੇ ਤੱਕ ਦਾ ਸਫ਼ਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਲਓ ਜੀ, ਬੱਸ ਸਟੈਂਡ ਬੇਲਾ ਪਹੁੰਚ ਗਏ। ਬੱਸ ਜਾਣ ਨੂੰ ਤਿਆਰ ਏ ਤੀ ਜੀ, ਤੁਰ ਪਈ ਤੀ ਮੋਰਿੰਡੇ ਵੱਲ ਨੂੰ। ਬੱਸ ਦੇ ਵਿੱਚ ਬੈਠ ਗਏ ਜੀ ਤੇ ਸ਼੍ਰੀ ਚਮਕੌਰ ਸਾਹਿਬ ਪਹੁੰਚ ਗਏ ਜੀ। ਮੇਰੇ ਬੇਲਾ ਪਿੰਡ ਤੋਂ ਸ਼੍ਰੀ ਚਮਕੌਰ ਸਾਹਿਬ ਸਿਰਫ 4 ਕਿਲੋਮੀਟਰ ਦੀ ਦੂਰੀ ਤੇ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈ ਜੀ, ਵੱਡੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਵਾਲੀ ਧਰਤੀ ਹੈ ਜੀ ਸ਼੍ਰੀ ਚਮਕੌਰ ਸਾਹਿਬ। ਅਸੀਂ ਭਾਗਾਂ ਵਾਲੇ ਹਾਂ ਜਿਹੜੇ ਇਸ ਧਰਤੀ ਤੇ ਪੈਦਾ ਹੋਏ, ਸਾਨੂੰ ਇਸ ਮਿੱਟੀ ਤੇ ਪੈਦਾ ਕੀਤਾ। ਮੋਰਿੰਡਾ ਬੱਸ ਸਟੈਂਡ ਪਹੁੰਚ ਗਏ ਜੀ। ਬੱਸ ਜਾਣ ਲਈ ਰੈਡੀ ਤੀ ਜੀ, PRTC, Punjab roadways, ਪਰ ਬੀਬੀਆਂ ਭੈਣਾਂ ਹੀ ਸੀਟਾਂ ਤੇ ਬੈਠੀਆਂ ਤੀਆਂ ਤੇ ਸਾਡੇ ਸਿਰਫ ਚਾਰ ਭਰਾ ਹੀ ਤੇ ਜਿਹੜੇ ਸੀਟਾਂ ਤੇ ਬੈਠੇ ਤੇ, ਤੇ ਅਸੀਂ ਪੰਜ ਜਣੇ ਜਾਣੀ ਕਿ ਟਿਕਟ ਵਾਲੇ ਕਹਿ ਲਓ। ਤਾਂ ਬੇਲੇ ਤੋਂ ਮੋਰਿੰਡੇ ਦੀ 20 ਕਿਲੋਮੀਟਰ ਦੀ ਤੇ ਮੋਰਿੰਡੇ ਤੋਂ ਪਟਿਆਲੇ ਦੀ ਦੂਰੀ ਹੈਗੀ ਜੀ 70 ਕਿਲੋਮੀਟਰ। ਤਾਂ ਤੁਸੀਂ ਹਿਸਾਬ ਲਾ ਲਓ ਵੀ 70 ਕਿਲੋਮੀਟਰ ਰੋਡਵੇਜ਼ ਦੀ ਬੱਸ ਤੇ ਪੰਜ ਟਿਕਟਾਂ ਹੈ ਜੀ। ਬਾਕੀ ਸਾਡੀਆਂ ਬੀਬੀਆਂ ਭੈਣਾਂ ਆਧਾਰ ਕਾਰਡ ਵਾਲੀਆਂ। ਤਾਂ ਇਹਦੇ 'ਚ ਵੀ ਨਾ ਬਹੁਤ ਵਿਰੋਧਾਭਾਸ ਆ ਦੋਸਤੋ। ਕਈ ਸਾਡੀਆਂ ਬੀਬੀਆਂ ਭੈਣਾਂ ਇਹੋ ਜਿਹੀਆਂ ਏ ਜਿਹੜੀਆਂ ਰੋਜ਼ ਸਫ਼ਰ ਕਰਦੀਆਂ, ਕਈ ਇਹੋ ਜਿਹੀਆਂ ਏ ਜਿਹੜੀਆਂ ਨੂੰ 5-5 ਸਾਲ ਲੰਘ ਜਾਂਦੇ ਪੇਕੇ ਗਈਆਂ ਨੂੰ। ਖੈਰ, ਇਕੁਅਲ ਨਹੀਂ ਹੈਗਾ, ਇਹ ਤਾਂ ਸਭ ਜਾਣਦੇ ਆ ਵੀ ਇਹ ਸੁਵਿਧਾ ਸਾਰੀ ਔਰਤਾਂ ਨੂੰ ਨਹੀਂ ਹੈਗੀ। ਆ ਜੀ GT road Sirhind ਦਾ ਜੀ, ਬਹੁਤ ਮਸ਼ਹੂਰ GT road ਹੈ ਜੀ ਸਾਡਾ ਇਹ। ਸਰਹਿੰਦ ਪਹੁੰਚ ਗਏ ਜੀ, ਪਟਿਆਲੇ ਵਾਲੀ ਤਰਫ ਨੂੰ ਟਰਨ ਪਾਤੀ। ਤੇ ਦੋਸਤੋ, ਇਸ ਵਕਤ ਇਹ ਰੋਡਵੇਜ਼ ਦਾ ਕਿਰਾਇਆ ਫ੍ਰੀ ਕਹਿ ਲਓ, ਬਿਜਲੀ ਦਾ ਬਿੱਲ ਫ੍ਰੀ ਕਹਿ ਲਓ, ਹੋਰ 36 ਤਰ੍ਹਾਂ ਦੀਆਂ ਚੀਜ਼ਾਂ ਫ੍ਰੀ ਫੰਡ ਦੇ ਚੱਕਰ ਦੇ ਵਿੱਚ ਅੱਜ ਪੰਜਾਬ ਪੂਰੇ ਭਾਰਤ ਚੋਂ ਪਹਿਲੇ ਨੰਬਰ ਤੇ ਹੈ ਜੀ ਕਰਜ਼ੇ ਦੇ ਮਾਮਲੇ ਦੇ ਵਿੱਚ। ਤੁਸੀਂ ਗੂਗਲ ਕਰ ਸਕਦੇ ਹੋ ਜੀ, ਵੈਸੇ ਮੈਂ ਗੂਗਲ ਦੀ ਫੋਟੋ ਲਾ ਰਿਹਾ ਹਾਂ, ਤੁਸੀਂ ਗੂਗਲ ਕਰਕੇ ਦੇਖ ਲਿਓ, ਪੰਜਾਬ ਪੂਰੇ ਭਾਰਤ ਚੋਂ ਪਹਿਲੇ ਨੰਬਰ ਤੇ ਕਰਜ਼ੇ ਦੇ ਮਾਮਲੇ ਦੇ ਵਿੱਚ। ਪਟਿਆਲਾ ਸ਼ਹਿਰ ਪਹੁੰਚ ਗਏ ਜੀ ਆਪਾਂ।
ਤੇ ਵੀਰ ਨੇ ਫੋਨ ਕਰਕੇ ਮੈਨੂੰ ਪਹਿਲਾਂ ਹੀ ਦੱਸਤਾ ਤਾ ਕਿ ਮੈਂ 24 ਨੰਬਰ ਦੇ ਥੱਲੇ ਖੜ੍ਹਾ ਹੋਊਂਗਾ, ਤਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਏ ਲੱਭਣਾ ਬੰਦੇ ਨੂੰ। ਤੇ ਇਹ ਭਰਾ ਪਿਛਲੇ ਵਾਰ ਆਇਆ ਤਾਂ ਮਿਲ ਕੇ ਗਿਆ, ਦਵਾਈ ਲੈ ਕੇ ਗਿਆ, ਤਾਂ ਮਾੜਾ ਮੋਟਾ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਤੀ ਇਹਦੇ ਨਾਲ। ਤਾਂ ਰਿਜ਼ਲਟ ਇਹਨੂੰ ਬਹੁਤ ਵਧੀਆ ਲੱਗਿਆ ਇਸ ਦਵਾਈ ਦਾ। ਵੈਸੇ ਮੈਂ ਇਹਨੂੰ ਦਵਾਈ ਨਹੀਂ, ਇਹਨੂੰ ਖੁਰਾਕ ਕਹਿੰਦਾ ਏ, ਕਿਉਂਕਿ ਇਹਦੇ 'ਚ ਜਿੰਨਾ ਵੀ ਸਮਾਨ ਆ ਸਾਰਾ ਪੰਸਾਰੀ ਦਾ ਏ। ਤੁਸੀਂ ਗੂਗਲ ਕਰ ਸਕਦੇ ਹੋ। ਵੈਸੇ ਤਾਂ ਮੈਂ ਇਹ ਕਹਿੰਦਾ ਹੁੰਦਾ ਕਿ ਤੁਸੀਂ ਜਦ ਵੀ ਕੋਈ ਵੀ ਮੈਡੀਸਨ ਖਾਓ ਤਾਂ ਆਪਣੇ ਭਰੋਸੇਮੰਦ ਡਾਕਟਰ ਦੀ ਸਲਾਹ ਦੇ ਅਨੁਸਾਰ ਹੀ ਖਾਓ। ਤਾਂ ਤੁਸੀਂ ਆਪਣੇ ਡਾਕਟਰ ਸਾਹਿਬ ਨੂੰ ਇਹ ਮੈਡੀਸਨ ਦਿਖਾ ਕੇ ਖਾ ਸਕਦੇ ਹੋ। ਠੀਕ ਹੈ ਜੀ, ਸ਼ੁੱਧ ਆਯੁਰਵੈਦਿਕ ਮੈਡੀਸਨ ਹੈ ਜੀ, ਸਾਲਾਂ ਬੱਧੀ ਇਹਦਾ ਰਿਜ਼ਲਟ ਹੈ, ਜੋ ਮੇਰਾ ਤਜਰਬਾ ਇਹਦੇ ਪਰ ਕੀਤਾ ਹੋਇਆ ਆਪਣੇ ਸਰੀਰ ਤੋਂ। ਮੈਂ ਇਹ ਦੋ ਵਾਰ ਖਾਈ ਹੈ ਔਰ ਦੋਹੇ ਵਾਰ ਰਿਜ਼ਲਟ ਇਹਦਾ ਮਾਰਵਲਸ ਰਿਹਾ, ਬਹੁਤ ਵਧੀਆ ਰਿਹਾ। ਇਹ ਨਵਾਂ ਬੱਸ ਸਟੈਂਡ ਹੈ ਜੀ ਪਟਿਆਲੇ ਦਾ ਜੀ, ਬਹੁਤ ਸੋਹਣਾ ਬਣਾਇਆ ਬੱਸ ਸਟੈਂਡ, ਪਰ ਪੁਰਾਣੇ ਬੱਸ ਸਟੈਂਡ ਨਾਲ ਸਾਡੀਆਂ ਯਾਦਾਂ ਬਹੁਤ ਜੁੜੀਆਂ ਹੋਈਆਂ। ਮੇਰਾ ਨਾਨਕਾ ਪਿੰਡ ਮੈਣ ਇੱਥੇ ਤੋਂ ਥੋੜ੍ਹੀ ਦੂਰੀ ਤੇ ਹੀ ਹੈ ਜੀ, ਤੇ ਉੱਥੇ ਨੂੰ ਰੋਡਵੇਜ ਮਿੰਨੀਆਂ ਬੱਸਾਂ ਜਾਇਆ ਕਰਦੇ, ਛੋਟੀ ਛੋਟੀਆਂ ਬੱਸਾਂ ਜਾਇਆ ਕਰਦੀਆਂ ਤੀਆਂ ਪੁਰਾਣੇ ਬੱਸ ਸਟੈਂਡ ਤੋਂ। ਖੈਰ, ਹੁਣ ਬੱਸ ਸਟੈਂਡ ਪਹੁੰਚ ਗਏ ਜੀ, ਤੇ ਕੰਮ ਇੰਨਾ ਕੁ ਤਾ ਕਿ ਵੀਰ ਤੱਕ ਮੈਡੀਸਨ ਪਹੁੰਚਦੀ ਕਰਨੀ ਹੈ ਜੀ। ਤੇ ਫੋਨ ਕਰਤਾ ਤਾ ਉਹਨੂੰ, ਆਹ ਮੋਬਾਈਲ ਨੇ ਬੜਾ ਸੌਖਾ ਕਰਤਾ ਬੰਦੇ ਨੂੰ ਲੱਭਣਾ। ਤੇ ਉਹ ਕਹਿੰਦਾ ਮੈਂ 24 ਨੰਬਰ ਦੇ ਥੱਲੇ ਖੜ੍ਹਾ ਹੋਊਂਗਾ। ਹਾਲਾਂਕਿ ਥੋੜ੍ਹਾ ਜਿਹਾ ਕੈਮਰਾ ਕੌਂਸ਼ੀਅਸ ਤਾ ਮੇਰਾ ਵੀਰ ਇਹ, ਕਹਿੰਦਾ ਵੀ ਆਹ ਦੇਖੋ ਮਿਲ ਗਿਆ ਮੈਨੂੰ, ਕਹਿੰਦਾ ਮੇਰੀ ਵੀਡੀਓ ਨਾ ਬਣਾਈਂ ਯਾਰ। ਤੇ ਇਹਨੇ ਆਪਣੇ ਲਈ ਨਹੀਂ ਮੰਗਾਈ ਹੈਗੀ, ਆਪਣੇ ਰੂਮਮੇਟ ਲਈ ਮੰਗਾਈ ਹੈ। ਕਹਿੰਦਾ ਵੀ ਉਹਨੂੰ ਪ੍ਰੋਬਲਮ ਆ, ਤੇ ਕਹਿੰਦਾ ਮੈਂ ਪੈਸੇ ਪਵਾ ਲਏ ਤੇ ਆਪਣੇ ਉਹ ਤੋਂ, ਤੇ ਕਹਿੰਦਾ ਹੁਣ ਮੈਂ ਜਾਣ ਲੱਗਿਆ ਲੈ ਜਾਊਂਗਾ। ਤੇ ਮੈਂ ਕਿਹਾ ਪੱਕਾ ਬਿੱਲ ਹੈ, ਚਿੱਟੇ ਲਿਫਾਫੇ 'ਚ ਲੈ ਕੇ ਜਾਈਂ ਏਅਰਪੋਰਟ ਤੇ, ਤੈਨੂੰ ਕੋਈ ਟੈਨਸ਼ਨ ਨਹੀਂ ਹੋਊਗੀ, ਠੀਕ ਹੈ ਜੀ। ਕਿਉਂਕਿ ਬਿੱਲ ਹੀ ਮੰਗਦੇ ਆ ਏਅਰਪੋਰਟ ਤੇ, ਬਿੱਲ ਹੋਣਾ ਚਾਹੀਦਾ ਹੈ ਤੁਹਾਡੀ ਮੈਡੀਸਨ ਦਾ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਆਉਂਦੀ ਹੈਗੀ ਇਸ ਗੱਲ ਦੀ, ਪੱਕਾ ਬਿੱਲ ਹੋਣਾ ਚਾਹੀਦਾ ਹੈ। ਲਓ ਜੀ, ਦਵਾਈ ਦੇਣ ਤੋਂ ਬਾਅਦ ਵਾਪਸੀ ਦੇ ਚਾਲੇ ਪਾ ਤੇ ਜੀ। ਫਤਿਹਗੜ੍ਹ ਬੱਸ ਲੱਗੀ ਹੋਈ ਤੀ 28 ਨੰਬਰ ਤੇ, ਤੇ ਹੁਣ ਆਪਾਂ ਵਾਪਸ ਪਿੰਡ ਵੱਲ ਨੂੰ ਜਾਣ ਲਈ ਬੈਠ ਗਏ ਬੱਸ ਦੇ ਵਿੱਚ। ਪਟਿਆਲੇ ਦਾ ਬੱਸ ਸਟੈਂਡ ਬਹੁਤ ਸਾਫ਼ ਸੁਥਰਾ ਸੋਹਣਾ ਬੱਸ ਸਟੈਂਡ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਹੋਰ ਬੱਸ ਸਟੈਂਡਾਂ ਦੇ ਵਿੱਚ ਮੈਂ ਦੇਖਿਆ ਕਿ ਗੰਦਗੀ ਦੇਖੀ ਹੈ, ਪਰ ਪਟਿਆਲਾ ਬੱਸ ਸਟੈਂਡ ਸਾਫ਼ ਸੁਥਰਾ ਬੱਸ ਸਟੈਂਡ ਹੈ ਜੀ। ਤੇ ਮੈਂ ਮੋਬਾਈਲ ਨੰਬਰ ਦੇ ਰਿਹਾ ਜੀ, ਜੇ ਕਿਸੇ ਵੀਰ ਭਰਾ ਨੇ ਮੈਡੀਸਨ ਇਹ ਮੰਗਾਉਣੀ ਹੋਵੇ ਜਾਂ ਪਿੰਡ ਆਉਣਾ ਹੋਵੇ ਜਾਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਹੋਵੇ।